ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਆਪਾਂ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਇੱਕ ਅੱਧੀ ਮਸ਼ੀਨਰੀ ਨਹੀਂ, ਬਹੁਤ ਸਾਰੀਆਂ ਮਸ਼ੀਨਰੀਆਂ ਦੇਖੋਗੇ, ਸਸਤਾ bullet ਦੇਖੋਗੇ, ਗੱਡੀਆਂ ਦੇਖੋਗੇ, ਕੱਲੀ ਕੱਲੀ ਆਪਾਂ ਗੱਲ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਕਰ ਦਾਂਗੇ। ਮੋਟਰਸਾਈਕਲ ਹੈ, ਗੱਡੀ ਹੈ, ਕੁਝ ਵੀ ਹੈ ਜੀ, ਭੇਜੋ ਆਪਣੇ ਨੰਬਰ ਤੇ। ਨੰਬਰ ਤੁਹਾਨੂੰ ਮਿਲ ਗਿਆ, ਬਾਕੀ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਗੱਲ ਕਰਾਂਗੇ ਜੀ ਆਪਾਂ ਪਹਿਲੀ ਪੋਲੋ ਗੱਡੀ ਤੋਂ। ਪੋਲੋ ਗੱਡੀ ਬਾਰਾਂ ਮਾਡਲ ਆਪਾਂ ਲੈ ਕੇ ਪਹੁੰਚੇ ਹਾਂ, ਐਨ ਓ ਸੀ ਮਿਲ ਜੂਗੀ, ਪਚੱਤਰ ਅੱਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਮਲੇਰਕੋਟਲਾ ਮਾਲਕ ਦਾ ਏਰੀਆ ਜੀ, ਹਰਿਆਣਾ ਨੰਬਰ ਗੱਡੀ ਹੈ। ਕੰਡੀਸ਼ਨ ਆਲ ਓਕੇ ਹੈ, ਕਮੀ ਪੇਸ਼ੀ ਕੋਈ ਨਹੀਂ। ਅੰਦਰੋਂ ਬਾਹਰੋਂ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਜੇ ਅੰਦਰ ਆਪਾਂ ਗੱਲ ਕਰੀਏ ਤਾਂ ਸਕਰੀਨ ਵਗੈਰਾ ਲੱਗੀ ਹੋਈ ਹੈ ਜੀ। ਮਾਲਕ ਨੇ ਵਧੀਆ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ। ਬਾਕੀ ਚਾਰੇ ਪਾਸੋਂ ਤੁਸੀਂ ਆਪ ਦੇਖ ਹੀ ਰਹੇ ਹੋ ਜੀ। ਬੰਪਰ ਬੂੰਪਰ ਪੂਰੇ ਵਧੀਆ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਵੋਲਕਸਵੈਗਨ ਦੀ ਪੋਲੋ ਗੱਡੀ ਹੈ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਪਸੰਦ ਆਊਗੀ, ਰੇਟ ਪਸੰਦ ਆਊਗਾ। ਰੇਟ ਮਾਲਕ ਨੇ ਕਨਫਰਮ ਕਰਵਾਇਆ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ। ਜਿਹੜਾ ਇੱਕ ਪੱਚੀ ਇਹਨਾਂ ਨੇ ਰੇਟ ਕਿਹਾ ਹੈ, ਇਹ ਕੋਈ ਫਿਕਸ ਰੇਟ ਨਹੀਂ ਹੈਗਾ ਸੀ। ਮਾਲਕ ਨੇ ਕਿਹਾ ਮੌਕੇ ਤੇ ਡਿਸਕਾਊਂਟ ਕਰ ਦਾਂਗੇ। ਮਲੇਰਕੋਟਲੇ ਜਾ ਕੇ ਦੇਖ ਲਿਓ, ਪਚੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ। ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ, ਨੱਬੇ ਪੰਜ ਸੌ ਪੈਂਹਠ ਇਕਤਾਲੀ ਜ਼ੀਰੋ ਅਠਾਰਾਂ। ਨੰਬਰ ਸੈਕਿੰਡ ਤੇ ਆਪਾਂ ਅਰਟੀਗਾ ਗੱਡੀ ਲੈ ਕੇ ਪਹੁੰਚੇ ਹਾਂ ਜੀ। ਸਿਲਵਰ ਰੰਗ ਦੇ ਵਿੱਚ ਗੱਡੀ ਆਪਣੇ ਕੋਲੇ ਮਾਲਕ ਨੇ ਆਪਣੇ ਕੋਲੇ ਭੇਜੀ ਹੈ ਜੀ। ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਸਿਲਵਰ ਰੰਗ ਦੇ ਵਿੱਚ ਗੱਡੀ ਆਪਣੇ ਕੋਲੇ ਪਹੁੰਚੀ ਹੈ। ਅੰਦਰ ਬਾਹਰੋਂ ਤੁਸੀਂ ਚੈੱਕ ਕਰ ਲਓ, ਸਾਰਾ ਕੁਝ ਮਾਲਕ ਨੇ ਦੱਸਿਆ। ਸਟੀਅਰਿੰਗ ਤੇ ਆਪਾਂ ਨੂੰ ਕੰਟਰੋਲਸ ਮਿਲ ਜਾਣਗੇ। ਅੰਦਰੋਂ ਗੱਡੀ ਇੱਕ ਨੰਬਰ ਹੈ ਜੀ, ਚਲਾਉਣ 'ਚ ਕੋਈ ਕਮੀ ਪੇਸ਼ੀ ਨਹੀਂ। ਮਾਲਕ ਨੇ ਗੱਡੀ ਸ਼ੌਂਕ ਨਾਲ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ। ਹਰਿਆਣਾ ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਤੁਸੀਂ ਦੇਖ ਰਹੇ ਹੋ। ਬਾਕੀ ਸਾਰਾ ਕੁਝ ਨਾਲ ਦਾ ਜੀ, ਨਾ ਕੋਈ ਟੁੱਟੀ ਭੱਜੀ ਹੈ, ਨਾ ਕੋਈ ਐਕਸੀਡੈਂਟਡ ਹੈ ਤੇ ਵਧੀਆ ਗੱਡੀ ਹੈ ਜੀ। ਚਾਰੇ ਪਾਸਿਓਂ ਫੋਟੋਆਂ ਤੁਸੀਂ ਦੇਖ ਰਹੇ ਹੋ ਜੀ। ਕੱਲੀ ਕੱਲੀ ਆਪਾਂ ਗੱਲ ਦੱਸਦੇ ਹੁੰਦੇ ਹਾਂ ਜੀ, ਕੱਲੀ ਕੱਲੀ ਆਪਾਂ ਗੱਲ ਕਰਦੇ ਹੁੰਦੇ ਹਾਂ। ਤੇ ਫੋਟੋਆਂ 'ਚ ਤੁਸੀਂ ਬੈਕ ਸਾਈਡ ਤੋਂ ਜਦੋਂ ਗੱਡੀ ਦੇਖੋਗੇ, ਬੰਪਰ ਥੋੜਾ ਜਿਹਾ ਆਪਾਂ ਨੂੰ ਥੱਲੇ ਤੋਂ ਡੈਮੇਜ ਮਿਲੂਗਾ ਜੀ। ਬਾਕੀ ਗੱਡੀ ਪੂਰੀ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗੀ, ਹੋਰ ਕਿਸੇ ਪਾਸੋਂ ਨਾ ਤਾਂ ਡੈਮੇਜ ਨਾ ਕੋਈ ਐਕਸੀਡੈਂਟਡ, ਵਧੀਆ ਗੱਡੀ ਦੇਖਣ ਨੂੰ ਮਿਲੂਗੀ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਅੰਦਰ ਬਾਹਰੋਂ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਟਾਇਰ ਵਧੀਆ ਨੇ, ਗੱਡੀ ਸੋਹਣੀ ਹੈ ਤੇ ਚਲਾਉਣ 'ਚ ਵੀ ਕੋਈ ਨੁਕਸ ਨਹੀਂ। ਟਾਇਰਾਂ ਦੀ ਕੰਡੀਸ਼ਨ ਅੱਡੋ ਅੱਡ ਹੈ ਜੀ। ਦੋ ਟਾਇਰ ਆਪਾਂ ਨੂੰ ਅੱਸੀ ਪੈਸੇ, ਦੋ ਟਾਇਰ ਪੰਜਾਹ ਪੈਸੇ। ਤੇਰਾਂ ਬਟਾ ਚੌਦਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਦੋ ਏਅਰ ਬੈਗਸ ਆਪਾਂ ਨੂੰ ਮਿਲ ਜਾਣਗੇ। ਸਾਢੇ ਚਾਰ ਲੱਖ ਰੁਪਈਆ ਓਨਰ ਵੱਲੋਂ ਡਿਮਾਂਡ ਹੈ ਜੀ। ਅਰਟੀਗਾ ਗੱਡੀ ਦੀ ਕਾਫੀ ਡਿਮਾਂਡ ਆ ਰਹੀ ਸੀਗੀ ਤੇ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਗੱਲਬਾਤ ਕੋਈ ਵੀ ਕਰਨੀ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਆਪ ਕਰ ਲਿਓ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਚੁਰਾਨਵੇਂ ਛੇ ਸੌ ਉਨਤਾਲੀ ਅਠਵੰਜਾ ਦੋ ਸੌ ਅੱਠ। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ।
ਤੀਜੀ ਗੱਡੀ ਆਪਾਂ ਹੋਂਡਾ ਦੀ ਸਿਟੀ ਲੈ ਕੇ ਪਹੁੰਚੇ ਹਾਂ। ਗੱਡੀ ਚੈੱਕ ਕਰ ਲਓ ਤੁਸੀਂ, ਮਾਡਲ ਮਾਲਕ ਨੇ ਦੱਸਿਆ ਦੋ ਹਜ਼ਾਰ ਦਸ, ਕੰਡੀਸ਼ਨ ਦੀ ਗੱਡੀ ਪੂਰੀ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ। ਚਿੱਟੇ ਰੰਗ ਦੀ ਗੱਡੀ ਹੈ ਤੇ ਐਨ ਓ ਸੀ ਮਿਲ ਜੂਗੀ। ਮਾਲਕ ਨੇ ਕਿਹਾ ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਓਨਰ ਵੱਲੋਂ ਡਿਮਾਂਡ ਹੈ ਜੀ। ਮਾਲਕ ਦੇ ਏਰੀਏ ਦੀ ਗੱਲ ਕਰੀਏ ਤਾਂ ਬਰਨਾਲਾ ਮਾਲਕ ਦਾ ਏਰੀਆ ਗਾ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਕਿਸੇ ਨੇ ਗੱਡੀ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਬਾਕੀ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਚਿੱਟੇ ਰੰਗ ਦੀ ਗੱਡੀ ਆ, ਸੋਹਣੀ ਗੱਡੀ ਆ। ਅੰਦਰੋਂ ਜੇ ਗੱਲ ਕਰੀਏ ਸੀਟ ਕਵਰ ਵਗੈਰਾ ਆਪਾਂ ਨੂੰ ਵਧੀਆ ਚੜੇ ਚੜਾਏ ਮਿਲ ਜਾਣਗੇ ਜੀ। ਤੁਸੀਂ ਜਾ ਕੇ ਦੇਖੋਗੇ ਗੱਡੀ ਨੂੰ, ਤੁਹਾਨੂੰ ਪਸੰਦ ਆਊਗੀ, ਰੇਟ ਗੱਡੀ ਦਾ ਪਸੰਦ ਆਊਗਾ, ਗੱਡੀ ਸੋਹਣੀ ਹੈ ਜੀ। ਤੁਸੀਂ ਬਾਕੀ ਇੱਕ ਵਾਰੀ ਜਾ ਕੇ ਜ਼ਰੂਰ ਦੇਖਿਓ ਤੇ ਮਾਲਕ ਨਾਲ ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਤਾਂ ਫੋਨ ਤੇ ਗੱਲ ਤੁਸੀਂ ਆਪ ਵੀ ਕਰ ਸਕਦੇ ਹੋ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ। ਤੇ ਨਾਲ ਦੀ ਨਾਲ ਮੈਨੂੰ ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੋ ਤੁਹਾਨੂੰ ਗੱਡੀਆਂ ਕਿਵੇਂ ਦੀਆਂ ਲੱਗ ਰਹੀਆਂ ਤੇ ਇਹ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਸੀ। ਮਾਲਕ ਦਾ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਤੇ ਇਕਾਹਠ ਛੇ ਸੌ ਗਿਆਰਾਂ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਜੀ। ਤੇ ਗੱਲ ਕਰਦੇ ਹਾਂ ਆਪਾਂ ਹੁਣ ਆਲਟੋ ਗੱਡੀ ਦੀ। ਆਲਟੋ ਤੁਸੀਂ ਚੈੱਕ ਕਰੋ ਜੀ, ਗਿੱਦੜਬਾਹਾ ਮਾਲਕ ਦਾ ਏਰੀਆ। ਡਿਸਟ੍ਰਿਕਟ ਦੀ ਗੱਲ ਕਰੀਏ ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ ਸੀ। ਇੱਕ ਪੱਚੀ ਮਾਲਕ ਨੇ ਡਿਮਾਂਡ ਕੀਤੀ ਹੈ ਗੱਡੀ ਦੀ। ਗੱਡੀ ਦਾ ਮਾਡਲ ਹੈ ਦੋ ਹਜ਼ਾਰ ਗਿਆਰਾਂ, ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਕਮੀ ਪੇਸ਼ੀ ਕੋਈ ਨਹੀਂ, ਰੰਗ ਰੁੰਗ ਗੱਡੀ ਦਾ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲੂਗਾ। ਜੇ ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੋਵੇ ਤਾਂ ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਜੀ। ਗਿੱਦੜਬਾਹਾ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ ਗੱਡੀ ਨੂੰ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਜਦੋਂ ਪੂਰੀ ਤਸੱਲੀ ਹੁੰਦੀ ਆ ਮਾਲਕ ਦੇ ਘਰੇ ਜਾ ਕੇ ਦੇਖੋਗੇ, ਅੰਦਰ ਬਾਹਰੋਂ ਚੈੱਕ ਕਰੋਗੇ ਤੇ ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਹੋਰ ਵੀ ਘੱਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਬਾਕੀ ਤੁਸੀਂ ਅੰਦਰੋਂ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਮਾਲਕ ਨੇ ਫੋਟੋਆਂ ਸੋਹਣੀਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ ਗਈਆਂ। ਤੁਹਾਨੂੰ ਗੱਡੀ ਇਹ ਕਿਵੇਂ ਦੀ ਲੱਗ ਰਹੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਠੀਕ ਹੈ ਜੀ, ਬਾਕੀ ਜਾਣਕਾਰੀ ਤੇ ਮਾਲਕ ਦਾ ਨੰਬਰ ਵਗੈਰਾ ਤੁਹਾਨੂੰ ਮੈਂ ਦੱਸ ਹੀ ਰਿਹਾ। ਤੇ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ ਉਹ ਤੁਸੀਂ ਨੋਟ ਕਰ ਲਓ, ਅੱਸੀ ਪੰਜ ਸੌ ਛਿਆਲੀ ਉਨਤਾਲੀ ਅੱਠ ਸੌ ਚਾਰ, ਗੱਲ ਕਰ ਸਕਦੇ ਹੋ ਜੀ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਹੁਣ, ਤੇ ਨਾਲ ਦੀ ਨਾਲ ਆਪਣੀ ਵੀਡੀਓ ਨੂੰ ਲਾਈਕ ਵੀ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਇਸੇ ਤਰ੍ਹਾਂ ਦੀ ਵੀਡੀਓ ਜੇ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਥੱਲੇ ਇੱਕ ਦੇਖੋ ਤੁਸੀਂ ਚਿੱਟੇ ਜਿਹੇ ਰੰਗ ਦਾ ਹੋਊਗਾ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਵਧੀਆ ਲੱਗੀ ਇਹ ਵੀਡੀਓ ਤਾਂ ਜ਼ਰੂਰ ਸਪੋਰਟ ਕਰਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਕਿਸੇ ਵੀ ਏਰੀਆ 'ਚ ਕੁਝ ਵੀ ਹੈ ਤੁਹਾਡੇ ਕੋਲੇ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਲਗਾ ਦਾਂਗੇ। ਨੰਬਰ ਆਪਣਾ ਵਾਰ-ਵਾਰ ਉੱਤੇ ਪੂਰੀ ਵੀਡੀਓ 'ਚ ਚੱਲਦੇ ਰਹਿੰਦਾ ਜੀ।
ਗੱਲ ਕਰਾਂਗੇ ਜੀ ਆਪਾਂ ਹੁਣ bullet ਦੀ। Bullet ਆਪਣੇ ਕੋਲੇ ਮਾਲਕ ਨੇ ਸੇਲ ਵਾਸਤੇ ਭੇਜਿਆ ਹੋਇਆ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਪੂਰਾ ਵਧੀਆ bullet ਹੈ, ਬਾਕੀ ਤੁਹਾਨੂੰ ਪਸੰਦ ਆਊਗਾ। ਏਰੀਆ ਮਾਲਕ ਦਾ ਖੰਨਾ ਹੈ ਜੀ, ਖੰਨੇ ਖੜਾ ਮਾਲਕ ਦੇ ਘਰੇ, ਮਾਲਕ ਨੂੰ ਪੈਸਿਆਂ ਦੀ ਲੋੜ ਹੈ ਤਾਂ ਕਰਕੇ ਇਹਨਾਂ ਨੇ ਵੇਚਣਾ ਹੈਗਾ। ਮਾਲਕ ਕਹਿੰਦੇ ਨੇ ਨਾ ਤਾਂ ਕੋਈ ਡਿੱਗਿਆ ਹੋਇਆ ਨਾ ਕੋਈ ਟੁੱਟਿਆ ਹੋਇਆ, ਸਾਰਾ bullet ਜਿਹੜਾ ਇਹ ਜੈਨੂਅਨ ਹੈ। ਮਾਲਕ ਨੇ ਵਧੀਆ ਸ਼ੌਂਕ ਨਾਲ ਰੱਖਿਆ ਹੋਇਆ ਤੇ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ ਵੱਡੇ ਹਾਰਨ ਲੱਗੇ ਹੋਏ ਨੇ, punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬਾਕੀ ਪੂਰਾ ਸ਼ੌਂਕ ਨਾਲ ਰੱਖਿਆ ਹੋਇਆ bullet ਇਹ। ਜੇ ਕਿਸੇ ਨੂੰ ਪਸੰਦ ਆਉਂਦਾ ਮਾਲਕ ਦੇ ਘਰੇ ਜਾਓ ਜੀ। ਡਿਮਾਂਡ ਦੀ ਆਪਾਂ ਗੱਲ ਕਰੀਏ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਬਾਹਠ ਅੱਠ ਸੌ ਉਣੰਜਾ ਸਤਾਨਵੇਂ ਤਿੰਨ ਸੌ ਦੋ। ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਤੁਸੀਂ ਆਪ ਕਰੋ ਜੀ। ਗੱਲ ਕਰਾਂਗੇ ਆਪਾਂ ਜੈਨ ਗੱਡੀ ਦੀ। ਹੁਣ ਜੈਨ ਇੱਕ ਮਾਡਲ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੇ ਮਾਡਲ ਇੱਕ ਹੈ, ਰੇਟ ਪੰਜਾਹ ਹਜ਼ਾਰ ਹੈ ਜੀ। ਤੇ ਗੱਡੀ ਦਾ ਨੰਬਰ ਵਗੈਰਾ ਤੁਸੀਂ ਚੈੱਕ ਕਰੋਗੇ ਤਾਂ ਦਿੱਲੀ ਆਪਾਂ ਨੂੰ ਮਿਲੂਗਾ ਜੀ। ਲਾਲ ਜਿਹੇ ਰੰਗ ਦੀ ਗੱਡੀ ਆ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ ਠੀਕ ਨੇ, ਤਹਿਸੀਲ ਜੈਤੋ ਹੈ ਜੀ ਤੇ ਇਹਨਾਂ ਦਾ ਪਿੰਡ ਹੈ ਦਲ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਲੱਗਦਾ। ਬਾਕੀ ਰੇਟ ਵਗੈਰਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤਾਂ ਮਾਲਕ ਨਾਲ ਕਰੋ ਗੱਲ ਜੀ। ਮਾਲਕ ਦਾ ਨੰਬਰ ਹੈ ਬਾਹਠ ਤਿੰਨ ਸੌ ਪਚਾਨਵੇਂ ਬੱਤੀ ਪੰਜ ਸੌ ਸੱਤ, ਗੱਲ ਕਰ ਸਕਦੇ ਹੋ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਮਸ਼ੀਨਰੀ ਕਿਵੇਂ ਦੀ ਲੱਗੀਆਂ ਕਮੈਂਟ ਕਰਿਓ ਜਰੂਰ। ਵੀਡੀਓ ਵਧੀਆ ਲੱਗੀ ਹੈ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਪੋਰਟ ਕਰਿਆ ਕਰੋ ਫੁੱਲ ਬੜਾ ਫੁੱਲ। ਤੇ ਮਿਲਦੇ ਛੇਤੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਆਪਣਾ ਨੰਬਰ ਤੁਹਾਨੂੰ ਮਿਲ ਹੀ ਗਿਆ ਉੱਤੇ, ਪੂਰੀ ਵੀਡੀਓ 'ਚ ਹਮੇਸ਼ਾ ਚੱਲਦਾ ਰਹਿੰਦਾ ਵਾਰ-ਵਾਰ।